ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂਗੇ ਕੇਲੇ ਦੀ ਬਰਫੀ, ਜੋ ਕਿ ਮੈਂ 3 ਕੇਲੇ ਲਏ ਆ। 3 ਕੇਲੇ ਮੇਰੇ ਕੋਲ ਪੱਕੇ ਹੋਏ ਕੇਲੇ ਨੇ ਇਹ। ਇੱਕ ਕੌਲੀ ਆਟੇ ਦੀ ਅਤੇ ਇੱਕ ਪੇਸੀ ਮੈਂ ਇਹ ਗੁੜ ਦੀ ਲਈ ਹੈ, ਜੋ ਛੋਟੇ ਵਾਲੀ ਪੇਸੀ ਆ। ਅਤੇ ਥੋੜ੍ਹੇ ਜਿਹੇ ਲਏ ਨੇ ਬਦਾਮ, ਬਦਾਮ ਲਏ ਆ, ਥੋੜ੍ਹੇ ਜਿਹੇ ਮੈਂ ਕਾਜੂ ਲਏ ਆ, ਥੋੜ੍ਹਾ ਜਿਹਾ ਪਿਸਤਾ ਲਿਆ। ਅਗਰ ਸੌਗੀ ਲੈਣੀ ਚਾਹੁੰਦੇ ਤੁਸੀਂ, ਸੌਗੀ ਵੀ ਲੈ ਸਕਦੇ ਹੋਗੇ। ਅਤੇ ਨਾਲ ਆਪਾਂ ਲਿਆ ਦੇਸੀ ਘਿਓ। ਦੇਸੀ ਘਿਓ ਆਪਾਂ ਲਵਾਂਗੇ, ਜਿੰਨੀ ਜ਼ਰੂਰਤ ਹੋਈ ਆਪਾਂ ਉਨਾ ਹੀ ਇਹਦੇ ਵਿੱਚੋਂ ਘਿਓ ਲੈ ਲਾਂਗੇ। ਆਓ ਅੱਗੇ ਦੱਸਦੇ ਹਾਂ। ਆਪਾਂ ਪਹਿਲਾਂ ਗੁੜ ਨੂੰ ਭੰਨ ਕੇ ਚੰਗੀ ਤਰ੍ਹਾਂ ਇਹਨੂੰ ਭਿਉਂ ਕੇ ਰੱਖ ਦਿੰਦੇ ਆਂਗੇ। ਜਦ ਤੱਕ ਆਪਣੇ ਬਦਾਮਾਂ ਦੀ ਕਟਿੰਗ ਹੋਏਗੀ, ਉਦੋਂ ਤੱਕ ਆਪਾਂ ਗੁੜ ਨੂੰ ਭਿਉਂ ਕੇ ਰੱਖ ਦਿੰਦੇ ਹਾਂ। ਆਪਾਂ ਗੁੜ ਨੂੰ ਕੁੱਟ ਲਿਆ ਅਤੇ ਗੁੜ ਦੇ ਵਿੱਚ ਆਪਾਂ ਥੋੜ੍ਹਾ ਪਾਣੀ ਪਾਵਾਂਗੇ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਭਿਉਂਵਾਂਗੇ, ਜਿੰਨਾ ਕੁ ਤੁਹਾਨੂੰ ਲੱਗਦਾ ਕਿ ਪਾਣੀ ਪੈਣਾ। ਪਾਣੀ ਤਾਂ ਚਲੋ ਆਪਾਂ ਨੇ ਬਾਅਦ 'ਚ ਜ਼ਰੂਰਤ ਜ਼ਿਆਦਾ ਹੀ ਪੈਂਦੀ ਹੁੰਦੀ ਥੋੜ੍ਹੀ, ਪਰ ਆਪਾਂ ਇਹਨੂੰ ਥੋੜ੍ਹੇ ਵਿੱਚ ਹੀ ਭਿਉਂਤਾ। ਜੋ ਹੋਏਗਾ ਇਹਦੇ ਵਿੱਚ ਆਪਣੇ ਨਿਕਲ ਜਾਏਗਾ। ਵੈਸੇ ਤਾਜ਼ਾ ਹੀ ਸੀਗਾ ਗੁੜ, ਇਸ ਸੀਜ਼ਨ ਦਾ ਹੀ ਹੈ, ਮੈਂ ਜ਼ਿਆਦਾ ਨਹੀਂ ਲਿਆ ਗਾ। ਚੀਨੀ ਆਪਾਂ ਨੇ ਪਾਉਣੀ ਨਹੀਂ, ਸਿਰਫ ਥੋੜ੍ਹੀ ਜਿਹੀ ਗਲੇ ਜ਼ਰੂਰਤ ਪਈ ਤਾਂ ਆਪਾਂ ਸ਼ਹਿਦ ਲਵਾਂਗੇ। ਇਹ ਹੁਣ ਤੱਕ ਆਪਣਾ ਗੁੜ ਜਦ ਤੱਕ ਭਿੱਜਦਾ ਵਾ, ਘੁਲ ਜਾਏਗਾ, ਉਦੋਂ ਤੱਕ ਆਪਾਂ ਕੱਟਾਂਗੇ ਬਦਾਮ। ਇਹ ਆਪਾਂ ਕੇਲੇ ਦੇ ਕਰਾਂਗੇ ਆਪਾਂ ਛੋਟੇ ਛੋਟੇ ਪੀਸ, ਕਿਉਂਕਿ ਆਪਾਂ ਨੂੰ ਇਹ ਮਿਕਸੀ ਦੇ ਕੱਪ ਵਿੱਚ ਪਾ ਕੇ ਇਹਦਾ ਪੇਸਟ ਬਣਾਉਣ ਦੇ ਵਿੱਚ ਜਿਹੜੀ ਆਸਾਨੀ ਰਹੇ। ਬਹੁਤ ਵੈਸੇ ਆਸਾਨੀ ਦੇ ਨਾਲ ਬਣ, ਪਰ ਆਪਾਂ ਬਿਲਕੁਲ ਪੇਸਟ ਤਿਆਰ ਕਰਨਾ। ਆਪਾਂ ਇਹਦਾ ਪੇਸਟ ਤਿਆਰ ਕਰਾਂਗੇ 3 ਕੇਲਿਆਂ ਦਾ ਹੀ। ਅਗਰ ਤੁਸੀਂ ਦੁੱਧ ਪਾਉਣਾ ਚਾਹੁੰਦੇ ਵਿੱਚ ਦੁੱਧ ਪਾ ਸਕਦੇ ਹੋ। ਤੁਸੀਂ ਆਟੇ ਦੀ ਥਾਂ 'ਤੇ ਸੂਜੀ ਲੈਣੀ ਚਾਹੁੰਦੇ ਹੋ, ਸੂਜੀ ਲੈ ਸਕਦੇ ਹੋ, ਬੇਸਣ ਲੈਣਾ ਚਾਹੁੰਦੇ ਹੋ, ਬੇਸਣ ਲੈ ਸਕਦੇ ਹੋ। ਕਿਉਂਕਿ ਮੈਂ ਸੂਜੀ ਔਰ ਬੇਸਣ ਦੀਆਂ ਪਹਿਲਾਂ ਕਾਫੀ ਚੀਜ਼ਾਂ ਬਣਾ ਚੁੱਕੀ ਹੈਗੀ, ਪਰ ਹੁਣ ਮੈਂ ਇਹ ਚੀਜ਼ ਬੇਸਣ ਦੇ ਨਾਲ ਹੀ ਤਿਆਰ ਕਰਾਂਗੀ, ਸੌਰੀ, ਆਟੇ ਦੇ ਨਾਲ ਹੀ ਤਿਆਰ ਕਰਾਂਗੀ। ਆਪਣਾ ਪੇਸਟ ਬਣ ਕੇ ਤਿਆਰ ਹੈ। ਆਪਾਂ ਪੇਸਟ ਨੂੰ ਚੰਗੀ ਤਰ੍ਹਾਂ ਕੱਪ 'ਚੋਂ ਕੱਢ ਲਾਂਗੇ। ਹਾਂਜੀ, ਪੇਸਟ ਆਪਣਾ ਬਿਲਕੁਲ ਰੈਡੀ ਹੈ। ਅਤੇ ਇਸ ਤੋਂ ਬਾਅਦ ਆਪਾਂ ਸਾਰੀ ਤਿਆਰੀ ਕਰਕੇ ਫਿਰ ਹੀ ਆਪਾਂ ਅੱਗੇ ਵਧਾਂਗੇ। ਹੁਣ ਇਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਆਪਣਾ ਗੁੜ ਘੁਲ ਗਿਆ ਕਿ ਨਹੀਂ। ਤੁਸੀਂ ਇਹਦੀ ਥਾਂ 'ਤੇ ਬੇਸਣ ਜਾਂ ਸੂਜੀ ਲੈਣੀ ਚਾਹੁੰਦੇ ਹੋ, ਲੈ ਸਕਦੇ ਹੋ, ਪਰ ਮੈਂ ਆਟੇ ਦਾ ਹੀ ਇਸ ਵਾਰ ਬਣਾਵਾਂਗੀ। ਲਓ ਜੀ, ਗੁੜ ਵੀ ਆਪਣਾ ਸਮਝੋ ਘੁਲ ਗਿਆ। ਆਪਾਂ ਇਹਨੂੰ ਥੋੜ੍ਹਾ ਰਹਿੰਦਾ, ਜਦ ਤੱਕ ਆਪਣਾ ਆਟਾ ਭੁੱਜੇਗਾ ਉਦੋਂ ਤੱਕ ਇਹ ਗੁੜ ਵੀ ਘੁਲ ਜਾਏਗਾ ਹੋਰ ਚੰਗੀ ਤਰ੍ਹਾਂ। ਆਪਾਂ ਇਹਨੂੰ ਰੱਖਦੇ ਇੱਕ ਸਾਈਡ 'ਤੇ। ਹੁਣ ਆਪਾਂ ਰੱਖਾਂਗੇ ਤੇ ਕੜਾਹੀ, ਇਹਦੇ ਵਿੱਚ ਪਾਵਾਂਗੇ ਘਿਓ। ਅਤੇ ਘਿਓ ਆਪਾਂ ਸੁੱਖ ਨਾਲ ਖੁੱਲ੍ਹੇ ਦਿਲ ਨਾਲ ਹੀ ਪਾਵਾਂਗੇ, ਥੋੜ੍ਹਾ ਨਹੀਂ ਪਾਉਣਾ, ਕਿਉਂਕਿ ਘਿਓ ਜ਼ਿਆਦਾ ਹੋਏਗਾ ਤਾਂ ਆਪਣੀ ਚੰਗੀ ਚੀਜ਼ ਬਣੇਗੀ। ਮੈਂ ਦੇਸੀ ਘਿਓ ਲਿਆ ਵਾ, ਤੁਸੀਂ ਵੀ ਆਪਣਾ ਦੇਸੀ ਘਿਓ ਹੀ ਵਰਤ ਲਓ।
ਆਪਾਂ ਘਿਓ ਨੂੰ ਇਹਦੇ ਵਿੱਚ ਬਦਾਮ ਨੇ ਜੋ ਆਪਾਂ ਰੋਸਟਡ ਕਰਨੇ ਆ, ਆਪਾਂ ਇਹਦੇ ਵਿੱਚ ਕਰਕੇ ਥੋੜ੍ਹੇ ਜਿਹੇ ਕਰਾਂਗੇ ਰੋਸਟਡ, ਜ਼ਿਆਦਾ ਨਹੀਂ ਕਰਾਂਗੇ। ਬਦਾਮ ਰੋਸਟਡ ਕਰ ਲਿਆ, ਜ਼ਿਆਦਾ ਰੋਸਟਡ ਨਹੀਂ ਕੀਤੇ ਗਏ, ਜ਼ਿਆਦਾ ਫਿਰ ਜਲੇ ਜਿਹੇ ਵੀ ਚੰਗੇ ਨਹੀਂ ਲੱਗਦੇ। ਹੁਣ ਆਪਾਂ ਇਹਦੇ ਵਿੱਚ ਹੀ ਪਾਵਾਂਗੇ ਥੋੜ੍ਹਾ ਕਾਜੂ। ਕਾਜੂ ਵੀ ਆਪਾਂ ਰੋਸਟਡ ਕਰਾਂਗੇ। ਇਹਦਾ ਪਾ ਕੇ ਹੀ ਆਪਾਂ ਕਾਜੂ ਰੋਸਟਡ ਕਰ ਲਾਂਗੇ। ਪਿਸਤਾ ਵੀ ਰੋਸਟਡ ਕੀਤਾ, ਜ਼ਿਆਦਾ ਨਹੀਂ, ਕਿਉਂ ਪਿਸਤਾ ਤਾਂ ਬਿਲਕੁਲ ਮਾੜੇ ਜਿਹੇ ਨਾਲ ਹੀ ਰੋਸਟਡ ਹੋ ਜਾਂਦਾ ਵਾ। ਆਪਾਂ ਤਿੰਨੇ ਚੀਜ਼ਾਂ ਇੱਕ ਪਲੇਟ ਦੇ ਵਿੱਚ ਕੱਢ ਲਈਆਂ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ, ਜੋ ਕਿ ਆਪਾਂ ਆਟੇ ਨੂੰ ਭੁੰਨਾਂਗੇ। ਆਪਾਂ ਆਟਾ ਪਾ ਲਿਆ ਅਤੇ ਆਪਾਂ ਘੱਟ ਸੇਕ ਦੇ ਉੱਪਰ ਹੀ ਇਹਨੂੰ ਆਟੇ ਨੂੰ ਭੁੰਨਾਂਗੇ, ਕਿਉਂਕਿ ਆਟੇ ਦੇ ਵਿੱਚ ਆਪਾਂ ਪੂਰਾ ਜਲਣਾ ਨਹੀਂ। ਇਹਦੇ ਵਿੱਚ ਜਦ ਖੁਸ਼ਬੂ ਆਏਗੀ, ਆਪਾਂ ਨੂੰ ਪਤਾ ਲੱਗ ਜਾਏਗਾ ਕਿ ਬਰਾਊਨ ਹੋ ਗਿਆ, ਉਦੋਂ ਤੱਕ ਆਪਾਂ ਇਹਨੂੰ ਭੁੰਨਾਂਗੇ ਬਿਲਕੁਲ ਘੱਟ ਸੇਕ ਦੇ ਉੱਪਰ ਹੀ, ਜ਼ਿਆਦਾ ਸੇਕ 'ਤੇ ਨਹੀਂ ਭੁੰਨਾਂਗੇ ਆਪਾਂ ਇਹਨੂੰ। ਆਪਾਂ ਇਹਨੂੰ ਹਿਲਾਉਂਦੇ ਰਹਾਂਗੇ, ਕਿਉਂਕਿ ਅਗਰ ਹਿਲਾਉਣਾ ਆਟੇ ਨੂੰ ਛੱਡ ਦਿੱਤਾ ਤਾਂ ਆਟਾ ਆਪਣਾ ਜਲ ਜਾਏਗਾ। ਆਟਾ ਭੁੱਜ ਗਿਆ, ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਜੋ ਪੇਸਟ ਬਣਾਇਆ ਸੀਗਾ ਕੇਲਿਆਂ ਦਾ, ਉਹ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ। ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਗੁੜ ਵਾਲਾ ਪਾਣੀ, ਜੋ ਕਿ ਆਪਾਂ ਪੁਣ ਲਾਂਗੇ। ਪੁਣਨ ਦੇ ਨਾਲ ਇਹ ਹੁੰਦਾ ਕੁਛ ਮਾੜਾ ਮੋਟਾ ਹੁੰਦਾ ਜਾਂ ਜਿੱਦਾਂ ਰਹਿ ਗਏ ਪੀਸ ਉੱਦਾਂ ਇਹ ਨਹੀਂ, ਆਪਾਂ ਫਿਰ ਇਹਦੇ ਵਿੱਚ ਪਾਣੀ ਪਾ ਕੇ ਰੱਖਾਂਗੇ, ਕਿਉਂਕਿ ਆਪਣਾ ਇਹ ਗੁੜ ਘੁਲ ਜਾਏਗਾ। ਆਪਾਂ ਘੱਟ ਸੇਕ ਦੇ ਉੱਪਰ ਹੀ ਰੱਖ ਰਹੇ ਹਾਂ ਇਹਨੂੰ। ਆਪਾਂ ਹੌਲੀ ਹੌਲੀ ਇਹਨੂੰ ਹਿਲਾਉਂਦੇ ਜਾਵਾਂਗੇ, ਕਿਉਂਕਿ ਗੱਠਾ ਨਾ ਬਣ ਜਾਣ। ਆਪਾਂ ਇਹਨੂੰ ਹੁਣ ਆਰਾਮ ਨਾਲ ਹਿਲਾਵਾਂਗੇ ਅਤੇ ਪਾਣੀ ਦੀ ਜ਼ਰੂਰਤ ਹੋਰ ਪਏਗੀ, ਆਪਾਂ ਥੋੜ੍ਹਾ ਹੋਰ ਵੀ ਪਾਣੀ ਇਹ 'ਚ ਐਡ ਕਰ ਲਾਂਗੇ। ਤੁਸੀਂ ਦੁੱਧ ਐਡ ਕਰਨਾ ਤਾਂ ਦੁੱਧ ਵੀ ਐਡ ਕਰ ਸਕਦੇ ਹੋ, ਪਰ ਮੈਂ ਇਹਦੇ ਵਿੱਚ ਇਹ ਪਾਣੀ ਹੀ ਐਡ ਕੀਤਾ ਵਾ। ਇਹਦੇ ਵਿੱਚ ਆਪਾਂ ਕਲਰ ਵੀ ਇੱਕ ਦੇਵਾਂਗੇ। ਕਲਰ ਆਪਣੇ ਅੱਜ ਕੱਲ੍ਹ ਫੂਡ ਕਲਰ ਬਹੁਤ ਮਿਲਦੇ ਨੇ, ਪਰ ਆਪਾਂ ਫੂਡ ਕਲਰ ਨਹੀਂ ਲਵਾਂਗੇ, ਆਪਾਂ ਨੇਚਰਲੀ ਹੀ ਕਲਰ ਲਵਾਂਗੇ। ਨੇਚਰ ਕਲਰ ਚਾਹੇ 'ਚ ਤੁਸੀਂ ਸੰਤਰੇ ਦਾ ਪਾ ਲਓ ਕਲਰ ਜੂਸ ਕੱਢ ਕੇ, ਜਾਂ ਤੁਸੀਂ ਸੇਬ ਦਾ ਜੂਸ ਪਾ ਲਓ, ਗਾਜਰ ਦਾ ਪਾ ਲਓ, ਪਰ ਮੈਂ ਇਹਦੇ ਵਿੱਚ ਚੁਕੰਦਰ ਦਾ ਜੂਸ ਪਾਵਾਂਗੀ, ਕਿਉਂਕਿ ਉਹਦੇ ਨਾਲ ਕਲਰ ਵੀ ਸੋਹਣਾ ਹੁੰਦਾ ਵਾ।
ਹਾਂਜੀ, ਆਪਣੇ ਕੋਲੇ ਕੇਲੇ ਦਾ ਜੋ ਜਿਹਦੇ 'ਚ ਆਪਾਂ ਪੇਸਟ ਕੱਢਿਆ ਸੀ, ਉਹਦੇ ਨਾਲ ਲੱਗਿਆ ਹੋਇਆ ਪਾਣੀ ਹੈ, ਆਪਾਂ ਉਹੀ ਪਾਣੀ ਪਾਵਾਂਗੇ। ਤੇ ਪਾਣੀ ਵੀ ਆਪਾਂ ਨੇ ਗਰਮ ਹੀ ਲਿਆ ਸੀ। ਘੱਟ ਅੱਗ ਦੇ ਉੱਪਰ ਆਪਾਂ ਇਹਨੂੰ ਪਕਾਵਾਂਗੇ। ਘੱਟ ਦੇ ਅੱਗ ਦੇ ਉੱਪਰ ਸੋਹਣਾ ਪੱਕ ਜਾਂਦਾ ਵਾ। ਆਪਾਂ ਇਹਨੂੰ ਹਿਲਾਉਂਦੇ ਹੀ ਰਹਿਣਾ ਕਿਉਂਕਿ ਥੱਲੇ ਨਾ ਲੱਗੇ। ਆਪਾਂ ਇਹਦੇ ਵਿੱਚ ਘਿਓ ਥੋੜ੍ਹਾ ਹੋਰ ਐਡ ਕਰਾਂਗੇ, ਕਿਉਂਕਿ ਆਪਾਂ ਪਹਿਲਾਂ ਵੀ ਇਹ ਇੱਕ ਵਾਲਾ ਚਮਚਾ ਹੀ, ਵੱਡਾ ਚਮਚਾ ਪਾਇਆ ਸੀ ਘਿਓ ਦਾ। ਇਹਦੇ ਨਾਲ ਬੜੀ ਆਸਾਨੀ ਦੇ ਨਾਲ ਇਹ ਆਪਣਾ ਜੋ ਪੇਸਟ ਇਹ ਬਣਾਇਆ ਹੋਇਆ ਆਪਾਂ ਇਹ ਭੁੱਜ ਜਾਏਗਾ। ਪਰ ਘੱਟ ਸੇਕ 'ਤੇ ਰੱਖਣਾ, ਨਹੀਂ ਤਾਂ ਜ਼ਿਆਦਾ ਸੇਕ ਦੇ ਨਾਲ ਇਹ ਜਲਣ ਦਾ ਵੀ ਖਤਰਾ। ਦੇਖੋ, ਬੜਾ ਸੋਹਣਾ ਬਣ ਗਿਆ। ਹਾਂਜੀ, ਆਪਾਂ ਇਹਦੇ ਵਿੱਚ ਪਾਵਾਂਗੇ ਕਲਰ ਫੂਡ, ਜੋ ਕਿ ਮੈਂ ਚੁਕੰਦਰ ਇੱਦਾਂ ਕੱਟ ਲਏ ਸੀ, ਕੱਟ ਕੇ ਪਾਣੀ 'ਚ ਭਿਉਂ ਕੇ ਰੱਖ ਦਿੱਤੇ, ਉਹਨਾਂ ਨੇ ਆਪਣਾ ਕਲਰ ਛੱਡ ਦਿੱਤਾ। ਤੁਸੀਂ ਕੋਈ ਵੀ ਕਲਰ ਆਪਣਾ ਲੈ ਸਕਦੇ ਹੋ, ਜਿੱਦਾਂ ਆਪਣੇ ਘਰੇ ਮੈਂਗੋ ਦਾ ਹੁੰਦਾ ਵਾ ਸ਼ੇਕ, ਉਹ ਲੈ ਲਓ, ਗੁਆਵਾ ਦਾ ਲੈ ਲਓ, ਪਰ ਮੈਂ ਇਹਦੇ ਵਿੱਚ ਚੁਕੰਦਰ ਦਾ ਲਿਆ। ਆਪਾਂ ਚੰਗੀ ਤਰ੍ਹਾਂ ਇਹਨੂੰ ਇਹਦੇ 'ਚ ਮਿਕਸ ਕਰਾਂਗੇ। ਇਹ ਆਪਣਾ ਬਣ ਕੇ ਤਿਆਰ ਹੈ। ਦੇਖੋ ਤੁਸੀਂ, ਕਲਰ ਚੇਂਜ ਹੋ ਗਿਆ। ਆਪਾਂ ਉਹਦੇ ਵਿੱਚ ਪਾਇਆ ਸੀ ਜੋ ਚੁਕੰਦਰ ਦਾ ਫੂਡ ਦਾ ਕਲਰ ਪਾਇਆ ਸੀ ਚੁਕੰਦਰ ਦਾ, ਉਹਦੇ ਨਾਲ ਕਲਰ ਚੇਂਜ ਹੋ ਗਿਆ। ਆਪਣਾ ਬਿਲਕੁਲ ਪੱਕ ਕੇ ਤਿਆਰ ਹੈ ਇਹ ਕੇਲਾ ਕਰੀਮ। ਤੇ ਇਹਦੇ ਵਿੱਚ ਪਾਵਾਂਗੇ ਜੋ ਮੈਂ ਡਰਾਈ ਫਰੂਟ ਫਰਾਈ ਕਰਕੇ ਆਪਾਂ ਰੱਖੇ ਸੀਗੇ। ਤੁਸੀਂ ਜ਼ਿਆਦਾ ਡਰਾਈ ਫਰੂਟ ਪਾਉਣੇ ਆ ਜਾਂ ਹੋਰ ਥੋੜ੍ਹੇ ਪਾਉਣੇ ਜਾਂ ਕੱਚੇ ਡਰਾਈ ਫਰੂਟ ਪਾਉਣੇ ਪਾ ਸਕਦੇ ਹੋ, ਪਰ ਮੈਂ ਥੋੜ੍ਹਾ ਇਹਨਾਂ ਨੂੰ ਰੋਸਟਡ ਕਰਕੇ ਹੀ ਪਾਏ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ।
ਹਾਂਜੀ, ਆਪਣੇ ਡਰਾਈ ਫਰੂਟ ਮਿਕਸ ਹੋ ਗਿਆ ਵਿੱਚ। ਆਪਾਂ ਉਹਨਾਂ ਨੂੰ ਇੱਕ ਥਾਲੀ ਦੇ ਵਿੱਚ ਕੱਢਾਂਗੇ, ਜਿਹਦੇ ਕਿ ਆਪਾਂ ਪੀਸ ਬਣਾਵਾਂਗੇ ਬਾਅਦ ਵਿੱਚ। ਹਾਂਜੀ, ਇਹਦੇ ਵਿੱਚ ਲਾਵਾਂਗੇ ਹੁਣ ਥੋੜ੍ਹਾ ਰਿਫਾਈਂਡ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹਾ ਹੀ, ਕਿਉਂਕਿ ਜਿੰਨੇ 'ਚ ਆਪਣੇ ਇਹ ਤੁਸੀਂ ਦੇਖਣਾ ਪੀਸ ਮੋਟੇ ਰੱਖਣੇ ਆ ਜਾਂ ਤੁਸੀਂ ਪੀਸ ਪਤਲੇ ਕਰਨੇ ਆ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਰਿਫਾਈਂਡ ਲਾ ਲਓ। ਆਪਾਂ ਨੇ ਅੱਧ ਵਿੱਚ ਪਲੇਟ ਦੇ ਹੀ ਰਿਫਾਈਂਡ ਲਾ ਲਿਆ, ਕਿਉਂਕਿ ਆਪਾਂ ਪੀਸ ਥੋੜ੍ਹੇ ਮੋਟੇ ਹੀ ਰੱਖਾਂਗੇ ਅਤੇ ਬਣਾਇਆ ਵੀ ਆਪਾਂ ਥੋੜ੍ਹਾ ਹੀ ਇਹ, ਜ਼ਿਆਦਾ ਨਹੀਂ। ਹਾਂਜੀ, ਆਪਾਂ ਹੁਣ ਇਹਨੂੰ ਇਹਦੇ ਵਿੱਚ ਕੱਢਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਇਹਦੇ ਵਿੱਚ ਲਾ ਲਾਂਗੇ, ਇੱਕੋ ਜਿਹਾ ਇਕਸਾਰ ਕਰ ਲਾਂਗੇ। ਅਗਰ ਤੁਸੀਂ ਪਤਲੇ ਪੀਸ ਕਰਨੇ ਆ ਤਾਂ ਸਾਰੀ ਥਾਲੀ ਦੇ ਵਿੱਚ ਪਾ ਲਓ, ਪਰ ਮੈਂ ਇਹ ਥੋੜ੍ਹਾ ਮੋਟੇ ਪੀਸ ਹੀ ਰੱਖਾਂਗੀ। ਚੰਗੀ ਤਰ੍ਹਾਂ ਆਪਾਂ ਦੱਬਾਂਗੇ ਇਹਨੂੰ, ਕਿਉਂਕਿ ਫਿਰ ਆਪਣੇ ਪੀਸ ਚੰਗੀ ਤਰ੍ਹਾਂ ਬਣ ਜਾਣਗੇ ਔਰ ਚੰਗੀ ਤਰ੍ਹਾਂ ਆਪਣੀ ਮਠਿਆਈ ਇਹ ਜੰਮ ਜਾਏਗੀ। ਹਾਂਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦਬਾ ਕੇ ਰੱਖ ਦਿੱਤਾ। ਇਹਦੇ ਵਿੱਚ ਆਪਣੇ ਕੋਲ ਥੋੜ੍ਹੇ ਬਚੇ ਸੀਗੇ ਕਾਜੂ, ਅਤੇ ਇਹ ਆਪਾਂ ਇਹਦੇ ਉੱਪਰ ਹੀ ਇੱਦਾਂ ਲਾ ਦਿਆਂਗੇ। ਤੁਹਾਡੇ ਦਿਲ ਕਰਦਾ ਲਾਓ, ਤੁਹਾਡਾ ਦਿਲ ਕਰਦਾ ਨਹੀਂ ਲਾਓ। ਮੈਂ ਤਾਂ ਥੋੜ੍ਹੇ ਜਿਹੇ ਉਹਦੇ ਰੋਸਟਡ ਹੋਣ ਤੋਂ ਬਚ ਗਏ, ਉਹ ਲਾ ਦਿੱਤੇ। ਤੁਸੀਂ ਲਾਉਣਾ ਚਾਹੁੰਦੇ ਲਾ ਸਕਦੇ ਆ ਕਾਜੂ ਔਰ ਪਿਸਤਾ, ਤਾਂ ਹੋਰ ਵੀ ਬਹੁਤ ਸੋਹਣੇ ਲੱਗਣਗੇ। ਮੈਂ ਆਰਟੀਫਿਸ਼ਲ ਕੁਛ ਵੀ ਨਹੀਂ ਪਾਉਣਾ ਪਸੰਦ ਕਰਦੀ ਹੁੰਦੀ, ਕਿਉਂਕਿ ਆਪਣੀ ਸਿਹਤ ਲਈ ਨੁਕਸਾਨ ਹੁੰਦਾ। ਕਲਰ ਫੂਡ ਵੀ ਲੈਂਦੇ ਆਪਾਂ ਬਾਹਰ ਤੋਂ, ਉਹ ਵੀ ਸਿਹਤ ਲਈ ਹੀ ਨੁਕਸਾਨ ਹੁੰਦਾ। ਲਓ ਜੀ, ਆਪਾਂ ਹੁਣ ਇਹਨੂੰ ਥੋੜ੍ਹਾ ਠੰਡਾ ਹੋਊਗਾ, ਠੰਡਾ ਹੋਣ ਤੋਂ ਬਾਅਦ ਫਰਿੱਜ ਵਿੱਚ ਲਾ ਦਿਆਂਗੇ। ਉਸ ਤੋਂ ਬਾਅਦ ਆਪਾਂ ਇਹਦੇ ਬਣਾਵਾਂਗੇ ਪੀਸ, ਜੋ ਕਿ ਮੈਂ ਤੁਹਾਨੂੰ ਉਹ ਵੀ ਜ਼ਰੂਰ ਟੇਸਟ ਕਰਾਵਾਂਗੀ। ਆਪਾਂ ਇਹਦੇ ਪੀਸ ਕੱਟਾਂਗੇ। ਪਹਿਲਾਂ ਹੀ ਕੱਟ ਦੇ ਨਿਸ਼ਾਨ ਲਾਏ ਹੋਏ ਆ, ਪਰ ਫਿਰ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਥੱਲੇ ਤੱਕ ਪੀਸ ਕੱਟਾਂਗੇ, ਬੜੇ ਸੌਖੇ ਨਿਕਲਣਗੇ, ਕਿਉਂਕਿ ਥੱਲੇ ਜੋ ਘਿਓ ਲੱਗਿਆ ਸੀ ਆਪਾਂ ਉਹ ਗੈਸ ਦੇ ਉੱਪਰ ਰੱਖ ਕੇ ਅਲੱਗ ਕਰ ਲਿਆ। ਦੇਖੋ, ਬੜੇ ਸੋਹਣੇ ਪੀਸ ਨਿਕਲ ਲੱਗ ਰਹੇ ਹੋ ਰਹੇ ਨੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਦਿਓ, ਆਪ ਖਾਓ। ਤੁਸੀਂ ਆਟੇ ਦੀ ਜਗ੍ਹਾ 'ਤੇ ਬੇਸਣ ਵੀ ਪਾ ਸਕਦੇ ਹੋ, ਸੂਜੀ ਵੀ ਪਾ ਸਕਦੇ ਹੋਗੇ। ਹਾਂਜੀ, ਬੜੇ ਸੋਹਣੇ ਪੀਸ ਦੇਖੋ ਤੁਹਾਡੇ ਸਾਹਮਣੇ ਨਿਕਲੇ ਨੇ। ਅਤੇ ਆਪਾਂ ਇਹਨੂੰ ਘਰੇ ਬਣਾਓ, ਘਰੇ ਬਣਾ ਕੇ ਬੱਚਿਆਂ ਨੂੰ ਦਿਆ ਕਰੋ ਚੀਜ਼। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਤਿਆਰ ਹੁੰਦੀ ਹੈ।
ਦੇਖੋ, ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਪਾਂ ਨੂੰ ਇਹਦੇ ਵਿੱਚ ਕੱਢਣ ਦੇ ਵਿੱਚ, ਕਿਉਂਕਿ ਆਪਾਂ ਤਰੀਕੇ ਨਾਲ ਪੀਸ ਲਾਏ ਹੋਣ ਤੇ ਕੱਟੇ ਹੋਣ ਤਾਂ ਬੜੇ ਹੀ ਸੋਹਣੇ ਪੀਸ ਨਿਕਲ ਜਾਂਦੇ ਨੇ। ਤੁਸੀਂ ਆਪਣੇ ਘਰ ਦੇ ਵਿੱਚ ਬਣਾ ਕੇ ਖਾਓ। ਦੇਸੀ ਘਿਓ ਥੋੜ੍ਹਾ ਹੀ, ਜ਼ਿਆਦਾ ਨਹੀਂ ਲੱਗਦਾ, ਥੋੜ੍ਹਾ ਹੀ ਲੱਗਦਾ ਵਾ। ਹਾਂਜੀ, ਆਪਣੇ ਦੇਖੋ ਪੀਸ ਤਿਆਰ ਨੇ ਤੇ ਹੋਰ ਵੀ ਆਪਣੇ ਕੋਲੇ ਹਲੇ ਪੀਸ ਪਏ ਨੇ, ਜੋ ਕਿ ਆਪਾਂ ਇਹਨਾਂ ਦੇ ਨਾਲ ਹੀ ਲਾਵਾਂਗੇ। ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ, ਇਹ ਨਹੀਂ ਕਿ ਆਪਾਂ ਚੌਰਸੀ ਸ਼ੇਪ ਦੇਣੀ ਹੈ। ਤੁਸੀਂ ਜੋ ਵੀ ਸ਼ੇਪ ਦੇਣੀ ਹੈ, ਉਹ ਸ਼ੇਪ ਦੇ ਸਕਦੇ ਹੋਗੇ। ਹਾਂਜੀ, ਆਪਣੀ ਇਹ ਮਠਿਆਈ ਤਿਆਰ ਹੈ, ਜੋ ਕਿ ਆਪਾਂ ਕੱਲ੍ਹ ਆਟੇ ਦੀ ਬਣਾਈ ਸੀ। ਤੇ ਤੁਸੀਂ ਇਹਦੇ ਉੱਪਰ ਆਪਣੀਆਂ ਕੇਲੇ ਦੀ ਮਠਿਆਈ ਤਿਆਰ ਹੈ। ਇਹਨੂੰ ਆਪਾਂ ਘਰ ਦੇ ਵਿੱਚ ਬੜੇ ਆਰਾਮ ਨਾਲ ਬਣਾ ਸਕਦੇ ਹਾਂ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਆਪ ਖਾਓ ਔਰ ਨਾਲੇ ਤੁਸੀਂ ਇਹ ਬੱਚਿਆਂ ਨੂੰ ਚੀਜ਼ ਖਿਲਾਓ, ਬਹੁਤ ਹੀ ਹੈਲਥੀ ਹੈ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।